ਹਾਂਜੀ, ਕੀ ਹਾਲ ਚਾਲ ਦੋਸਤੋ? ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਨਵੀਂ ਵੀਡੀਓ ਦੇ ਨਾਲ ਦੋਸਤੋ। ਉਮੀਦ ਕਰਦਾ ਸਾਰੇ ਠੀਕ ਤੇ ਘੈਂਟ ਹੋਵੋਗੇ। ਮੂੰਹ ਜਾ ਕਿਵੇਂ ਚਿੱਟਾ ਜਿਹਾ ਨਹੀਂ ਆਉਂਦਾ ਐ ਤੇਰੇ ਦੀ। ਕਿਵੇਂ ਲੱਗਿਆ ਫਿਰ ਆਪਣਾ ਬੈਕਗ੍ਰਾਉਂਡ? ਥੋੜੀ ਜਿਹੀ ਇਨਵੈਸਟਮੈਂਟ ਕਰਤੀ ਆਪਾਂ। ਉਮੀਦ ਕਰਦਾ ਸਾਰੇ ਠੀਕ ਤੇ ਘੈਂਟ ਹੋਵੋਗੇ। ਸਾਰੇ ਸਵੇਰ ਦੇ ਭੇਜੀ ਜਾਂਦੇ ਨੇ, MEHAK ਦੀ ਮੰਮੀ ਦੀ INTERVIEW ਆ ਗਈ, MEHAK ਦੀ ਮੰਮੀ ਨੇ ਬਿਆਨ ਦੇਤਾ। ਤੇ ਚਲੋ ਦੇਖਦੇ ਹਾਂ ਆਪਾਂ। ਵੈਸੇ ਤਾਂ ਮੈਂ ਦੇਖ ਲਈ, ਸਾਰੀਆਂ ਚੀਜ਼ਾਂ ਆਪਦੇ ਉੱਪਰ ਹੀ ਝੂਠੀਆਂ ਪਾਈ ਜਾਂਦੇ ਨੇ, ਕਿਉਂਕਿ ਆਪ ਹੀ ਕੁਝ ਚੀਜ਼ਾਂ ਕਹੀ ਜਾਂਦੀ ਹੈ ਤੇ ਉਹੀ ਚੀਜ਼ਾਂ ਤੇ ਆਪ ਹੀ ਉਹ ਝੂਠ ਨਿਕਲੀ ਜਾਂਦੇ ਆ। ਇਹਨੂੰ ਕਹਿੰਦੇ ਨੇ ਵੀ ਆਪਦੇ ਪੈਰ ਤੇ ਆਪ ਕੁਲਹਾੜੀ ਮਾਰਨਾ, ਠੀਕ ਹੈ। ਚਲੋ ਆਜੋ ਤੁਹਾਨੂੰ ਦਿਖਾਉਂਦੇ ਆ ਵੀਡੀਓ, ਬਣੇ ਰਹੋ ਵੀਡੀਓ ਦੇ ਨਾਲ। ਤੇ ਆਜੋ ਕਰਦੇ ਆ ਵੀਡੀਓ ਦੀ ਸ਼ੁਰੂਆਤ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਆਪਾਂ ਡੇਲੀ ਡੇਲੀ ਤੁਹਾਡੇ ਲਈ ਨਵੀਂ ਤੋਂ ਨਵੀਂ ਵੀਡੀਓ ਲੈ ਕੇ ਆਉਂਦੇ ਰਹੀਏ। ਓਕੇ, ਚਲੋ ਆਜੋ ਕਰਾਂ।
ਵੀ ਇਹਦੇ ਦਾਦੇ ਨੇ ਵੀ ਇਹਨਾਂ ਨੂੰ ਸੱਟ ਲਓ, ਇਹਨਾਂ ਨੂੰ ਆਪਾਂ ਸੁੱਕੇ ਨਹੀਂ ਜਾਣ ਦੇਣਾ।
ਅੱਛਾ ਜੀ, ਤੇ ਦਾਦੇ ਨੇ ਜੇਕਰ ਇਹ ਹੁਣ ਕਹਿ ਰਹੇ ਨੇ ਨਾ ਵੀ ਦਾਦਾ ਖੇਤ ਗੇੜਾ ਮਾਰਦਾ ਸੀ, ਵੀ ਸਾਡੇ ਗੇਟਾਂ ਮੂਹਰੇ ਵੀ ਗੇੜੇ ਮਾਰਦੇ ਸੀ।
112 ਤੇ ਫੋਨ, ਜਦੋਂ ਮੈਂ ਪੁਲਿਸ ਨੂੰ ਫੋਨ ਲਾਇਆ।
ਕਹਿੰਦੀ ਮੈਂ ਪੁਲਿਸ ਨੂੰ ਫੋਨ ਕਰਿਆ ਵੀ ਦੱਸਿਆ ਵੀ ਇਦਾਂ ਕਰਦੇ ਨੇ। ਕਦੇ ਉਦੋਂ ਪੁਲਿਸ ਨੂੰ ਫੋਨ ਕਰਿਆ ਵੀ ਜਦੋਂ ਤੇਰੀ ਧੀ ਕਿਸੇ ਨਾਲ ਵਗ ਗਈ? ਕਦੇ ਉਦੋਂ ਤੁਸੀਂ ਜਾਂਚ ਪੜਤਾਲ ਕਰੀ ਹੈ ਵੀ ਜਦੋਂ MEHAK ਨੇ ਕਿਸੇ ਤੋਂ ਪੈਸੇ ਪਵਾ ਲਏ? ਕਦੇ ਉਦੋਂ ਜਾਂਚ ਪੜਤਾਲ ਤੁਸੀਂ ਕਰੀ ਹੈ ਜ਼ਿੰਦਗੀ 'ਚ ਵੀ ਜਦੋਂ MEHAK ਨੇ ਕਿਸੇ ਤੋਂ ਪੈਸੇ ਪਵਾ ਲਏ ਜਾਂ MEHAK ਦੇ ਭੇਜੇ ਘਰੇ ਗਿਫਟ ਆਉਂਦੇ, ਉਦੋਂ ਕਦੇ ਜਾਂਚ ਪੜਤਾਲ ਕਰੀ ਹੈ? ਹੁਣ ਤੁਸੀਂ ਥਾਣੇ 'ਚ ਫੋਨ ਲਾਉਂਦੇ ਫਿਰਦੇ ਹੋ। ਚਲੋ ਜਿਹੜੀ ਚੀਜ਼ ਹੋਈ ਉਹ ਬਹੁਤ ਮਾੜੀ ਹੋਈ, ਐਦਾਂ ਨਹੀਂ ਕਰਨਾ ਚਾਹੀਦਾ ਸੀ। ਪਰ ਐਂ ਦੱਸੋ ਵੀ ਤੁਸੀਂ ਜਦੋਂ MEHAK ਨੇ ਇਦਾਂ ਦੀ ਚੀਜ਼ਾਂ ਕਰੀਆਂ ਉਦੋਂ ਜਾਂਚ ਪੜਤਾਲ ਕਰੀ? ਆਹ ਚੀਜ਼ਾਂ ਹੁੰਦੀਆਂ ਹੀ ਨਾ। ਤੁਸੀਂ ਐਂ ਦੇਖੋ ਸਾਰੇ ਜਣੇ, ਜਿੰਨੇ ਜਾਣੇ ਦੇਖ ਰਹੇ ਹੋ, ਵੀ ਇਹਦੇ ਫੇਸ ਤੋਂ ਤੁਹਾਨੂੰ ਲੱਗ ਰਿਹਾ ਵੀ ਕੋਈ ਇਹਨਾਂ ਨੂੰ ਦੁੱਖ ਹੋਵੇ? ਜਦੋਂ MEHAK ਪਹਿਲੀ ਵਾਰੀ ਗਈ, ਠੀਕ ਹੈ, ਉਦੋਂ ਚਲੋ ਤੁਸੀਂ ਲੈ ਆਏ ਘਰੇ, ਉਹ ਚਲੋ ਮੰਨਦੇ ਆ ਗੱਲ ਵੀ ਉਹਦੀ ਗਲਤੀ ਹੋ ਗਈ। ਤੇ ਜਦੋਂ ਉਹਨੇ ਦੂਜੀ ਵਾਰੀ ਹਰਮਨ ਨਾਲ ਕਾਂਡ ਹੁੰਦਾ ਤੇ ਹਰਮਨ ਗੇਟਾਂ ਮੂਹਰੇ ਗੇੜੇ ਮਾਰਦਾ, ਤੁਸੀਂ ਉਦੋਂ ਕਦੇ ਕਿਹਾ ਥਾਣੇ 'ਚ? ਉਦੋਂ ਕਿਸੇ ਨਾਲ ਗੱਲ ਕਰੀ? ਤੁਹਾਨੂੰ ਦਾਦਾ ਇਹੀ ਗੱਲਾਂ ਤੋਂ ਤਾਂ ਰੋਕਦਾ ਸੀ ਵੀ ਇਹਦਾ ਵਿਆਹ ਕਰ ਦਿਓ ਕੁੜੀ ਦਾ, ਵੀ ਜਿੰਨੇ ਪੈਸੇ ਲੱਗਣਗੇ ਉਹ ਅਸੀਂ ਦੇ ਦਾਂਗੇ, ਇਹ ਗੱਲ ਕਹੀ, ਸਾਨੂੰ ਪਤਾ ਲੱਗਿਆ। ਉਦੋਂ ਤਾਂ ਤੁਸੀਂ ਜਾਂਚ ਪੜਤਾਲ ਕਰੀ ਨਹੀਂ। ਹੁਣ ਜਦੋਂ ਐਡੀਆਂ ਵੱਡੀਆਂ ਗੱਲਾਂ ਹੋ ਗਈਆਂ, ਹੁਣ ਤੁਸੀਂ ਕਹਿੰਦੇ ਮੈਂ ਫੋਨ ਕਰਿਆ, ਉੱਥੇ ਕਰਿਆ। ਜਦੋਂ ਤੁਸੀਂ ਪਹਿਲਾਂ ਉਹ 'ਤੇ ਕੰਟਰੋਲ ਰੱਖਦੇ ਤਾਂ ਅੱਜ ਆਹ ਦਿਨ ਆਉਣੇ ਨਹੀਂ ਸੀ। ਬਾਕੀ ਤੁਹਾਡੇ ਚਿਹਰੇ ਤੋਂ ਲੱਗ ਰਿਹਾ ਵੀ ਤੁਹਾਨੂੰ ਕੋਈ ਫਰਕ ਹੈ ਕੋਈ ਮਾੜਾ ਮੋਟਾ?
ਆਜੋ ਤੁਹਾਨੂੰ ਦੱਸਦੇ ਹਾਂ ਅੱਗੇ, ਆਪਦੀਆਂ ਗੱਲਾਂ 'ਚ ਆਪ ਹੀ ਉਲਝ ਰਹੇ ਨੇ। ਆਜੋ।
ਮੈਂ ਆਪਣੀ ਮੰਮੀ ਨੂੰ ਤੇ ਆਪਣੀ ਭੈਣ ਨੂੰ ਫੋਨ ਕਰਤਾ, ਹੋ ਜਾਊਗਾ ਵੀ ਇਹਨਾਂ ਨੂੰ ਵੀ ਪਤਾ ਲੱਗੇ ਵੀ ਇਹਨਾਂ ਦੇ ਵੀ ਹੈਗੇ ਨੇ ਮਗਰ।
ਹੁਣ ਤੁਸੀਂ ਇਹਦੀ ਗੱਲ ਗੌਰ ਨਾਲ ਸੁਣ ਲਓ, ਠੀਕ ਹੈ। ਕਹਿੰਦੀ ਮੈਂ ਆਪਦੀ ਮਾਂ ਨੂੰ ਫੋਨ ਕਰਤਾ ਤੇ ਆਪਦੀ ਭੈਣ ਨੂੰ ਫੋਨ ਕਰਤਾ ਤੇ ਮੇਰਾ ਭਣੋਈਆ, ਪਤਾ ਨਹੀਂ ਕੌਣ ਭਣੋਈਆ, ਕਹਿੰਦੀ ਮੈਂ ਉਹਨੂੰ ਫੋਨ ਕਰਤਾ ਵੀ ਤੁਸੀਂ ਆ ਜਾਓ, ਵੀ ਪਤਾ ਲੱਗੇ ਵੀ ਇਹਨਾਂ ਦੇ ਵੀ ਮਗਰ ਕੋਈ ਹੈਗਾ ਗਾ। ਇਹਦੀ ਇਹ ਹੁਣ ਗੱਲ ਤੁਸੀਂ ਯਾਦ ਰੱਖਿਓ, ਨੋਟ ਕਰ ਲਓ, ਠੀਕ ਹੈ। ਇਹ ਗੱਲ ਇਹਦੀ ਪੂਰੀ ਤਰ੍ਹਾਂ ਨੋਟ ਕਰ ਲਓ, ਕਿਉਂਕਿ ਅੱਗੇ ਜਾ ਕੇ ਇਹਨੇ ਪਤਾ ਕੀ ਕਹਿਣਾ ਵੀ ਉਹ ਤਾਂ ਊਂ ਆਏ ਹੋਏ ਸੀ ਦੀਵਾਲੀ ਦੇਣ। ਤੁਸੀਂ ਦੇਖਿਓ, ਇਹ ਆਪਦੀਆਂ ਗੱਲਾਂ 'ਚ ਆਪ ਹੀ ਉਲਝੀ ਜਾਂਦੀ ਹੈ। ਫਿਰ ਇੱਥੋਂ ਲੋਕ ਕਹਿੰਦੇ ਨੇ ਵੀ ਤੁਸੀਂ ਝੂਠ ਬੋਲਦੇ ਹੋ, ਆਪ ਹੀ ਫੜੇ। ਇਹ ਕੋਈ ਅਸੀਂ ਨਹੀਂ ਕਹਿੰਦੇ, ਤੁਸੀਂ ਆਪ ਕਹਿ ਰਹੇ ਹੋ। INTERVIEW 'ਚ ਇਹ ਹੁਣੇ ਆਪ ਕਹਿਣ ਲੱਗੀ ਪਈ ਹੈ ਵੀ ਮੈਂ ਤਾਂ ਉਹਨਾਂ ਨੂੰ ਫੋਨ ਲਾ ਕੇ ਬੁਲਾਇਆ ਸੀ, ਤੇ ਹੁਣ ਦੇਖੋ ਤੁਸੀਂ ਆਪ ਕਹੋਗੀ।
ਤੇ ਫਿਰ ਉਸ ਤੋਂ ਪਹਿਲਾਂ ਜਦੋਂ ਅਸੀਂ ਲੱਖੋਕੇ ਥਾਣੇ 'ਚੋਂ ਵਾਪਸ ਆਏ ਆ, ਵੈਸੇ ਮੈਂ ਆਪਣੀ ਮੰਮੀ ਨੂੰ ਤੇ ਆਪਣੀ ਭੈਣ ਨੂੰ ਫੋਨ ਕਰਤਾ। ਅਸੀਂ ਆਖਿਆ ਨਾ ਵੀਰ ਜੀ, ਅਸੀਂ ਡਰਦੇ ਮਾਰਿਆਂ ਨੇ ਵੈਸੇ ਹੀ ਫੋਨ ਕਰਤਾ, ਕਿਉਂ ਜਦੋਂ ਸ਼ਰੇਆਮ ਉਹ ਬੰਦੇ ਲੈ ਕੇ ਸਾਡੇ ਬੂਹੇ ਅੱਗੋਂ ਤੁਰਿਆ ਫਿਰਦਾ ਸੀ। ਮੈਂ ਇੰਨੀ ਗੱਲ ਕਹੀ ਹੈ, ਮੈਂ ਕਿਹਾ ਮੰਮੀ ਚੱਲ ਤੁਸੀਂ ਆ ਜਾਓ, ਕੋਈ ਗੱਲ ਨਹੀਂ, ਵੀ ਇਸ ਤਰ੍ਹਾਂ ਵੀ ਸਾਨੂੰ ਡਰਾਉਂਦਾ ਫਿਰਦਾ, ਚਲੋ ਸਾਨੂੰ ਕੋਲ ਆਸਰਾ ਹੋ ਜਾਊਗਾ। ਇਹ ਵੀ ਮੈਨੂੰ ਕਹਿਣ ਲੱਗ ਗਿਆ ਮੇਰੇ ਘਰ ਵਾਲਾ, ਕਹਿੰਦਾ ਚੱਲ ਆਪਾਂ ਸੱਦ ਲਈਏ, ਆਪਾਂ ਨੂੰ ਕੋਲ ਆਸਰਾ ਹੋ ਜਾਊਗਾ, ਵੀ ਇਹਨਾਂ ਨੂੰ ਵੀ ਪਤਾ ਲੱਗੇ ਵੀ ਇਹਨਾਂ ਦੇ ਵੀ ਹੈਗੇ ਨੇ ਮਗਰ। ਤੇ ਇਹ ਮੇਰਾ ਡੈਡੀ।
ਅੱਛਾ, ਵੀ ਆਪਾਂ ਸੱਦ ਲਈਏ ਵੀ ਉਹਨਾਂ ਨੂੰ ਵੀ ਪਤਾ ਲੱਗੇ ਵੀ ਇਹਨਾਂ ਦੇ ਵੀ ਮਗਰ ਹੈਗੇ ਨੇ। ਕਦੇ ਜਦੋਂ MEHAK ਨੇ ਏਡੇ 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 ਕਾਂਡ ਕਰੇ ਨੇ, ਕਦੇ ਉਹਨਾਂ ਨੂੰ ਬੁਲਾਇਆ ਵੀ ਆਪਾਂ ਬਹਿ ਕੇ ਗੱਲ ਕਰ ਲਈਏ ਵੀ ਕੁੜੀ ਆਪਣੀ ਇੰਨਾ ਕੁਛ ਕਰੇ ਵੀ ਉਹ ਮੁੰਡੇ ਤੋਂ ਖਾ ਗਈ, ਉਹ ਮੁੰਡੇ ਤੋਂ ਘਰੇ ਸਮਾਨ ਆਉਂਦਾ, ਘਰੇ ਫਰਨੀਚਰ ਦਾ ਸਮਾਨ ਸਾਰਾ ਆਉਂਦਾ। ਕਦੇ ਉਹਦੇ ਤੁਸੀਂ ਬਹਿ ਕੇ ਗੱਲ ਕਰੀ? ਰਿਸ਼ਤੇਦਾਰਾਂ ਨੂੰ ਬੁਲਾਇਆ? ਉਹਦੇ ਪਿੰਡ ਦੇ ਸਰਪੰਚ ਨੂੰ ਬੁਲਾਇਆ ਤੁਸੀਂ ਵੀ ਆਪਾਂ ਬਹਿ ਕੇ ਗੱਲ ਕਰ ਲਈ ਵੀ ਸਾਡੀ ਕੁੜੀ ਇਹ ਕੁਛ ਕਰੀ? ਉਦੋਂ ਤਾਂ ਕੁੜੀ ਨੂੰ ਸ਼ਹਿ ਦੇਈ ਗਏ, ਤੁਸੀਂ ਦੱਸਦੇ ਕਿਉਂ ਨਹੀਂ ਵੀ ਗੱਲ ਸਾਰੀ ਕੁੜੀ ਕਰਕੇ ਹੋਈ ਹੈ? ਨਾ ਨਾ, ਉਦੋਂ ਨਹੀਂ ਬੁਲਾਇਆ, ਉਦੋਂ ਫੋਨ ਤੇ ਕਹਿੰਦੇ ਸਾਡੀ ਕੁੜੀ ਜਿਹਦੇ ਨਾਲ ਮਰਜ਼ੀ ਗੱਲ ਕਰੇ। ਕੁੜੀ ਵੀ ਤੁਹਾਡੀ ਪਿੱਛੇ ਬੋਲਦੀ ਸੀ ਵੀ ਮੇਰੇ ਨਾਲ ਗੱਲ ਕਰਾ, ਕੁੜੀ ਤੁਹਾਡੀ ਸ਼ਰੇਆਮ ਇੰਟਰਨੈਟ ਤੇ ਗਾਲਾਂ ਕੱਢਦੀ ਸੀ। ਉਦੋਂ ਤਾਂ ਚਾਰ ਬੰਦੇ ਇਕੱਠੇ ਕਰੇ ਨਹੀਂ, ਹੁਣ ਚਾਰ ਬੰਦੇ ਇਕੱਠੇ ਕਰ ਲਓ ਵੀ ਸਾਡੀ ਜਾਣ ਪਛਾਣ ਹੈਗੀ ਹੈ, ਵੀ ਸਾਡੇ ਵੀ ਮਗਰ ਹੈਗਾ ਕੋਈ। ਉਦੋਂ ਨਹੀਂ ਤੁਸੀਂ ਸੋਚਿਆ ਵੀ ਸਾਡੇ ਵੀ ਮਗਰ ਹੈਗਾ ਕੋਈ, ਵੀ ਜੇ ਸਾਡੀ ਕੁੜੀ ਆਹ ਕੁਛ ਕਰਦੀ ਹੈ ਤਾਂ ਉਹਨਾਂ ਦਾ ਵੀ ਨਾਂ ਖਰਾਬ ਹੋਊ। ਉਦੋਂ ਨਹੀਂ ਇਹ ਚੀਜ਼ਾਂ ਸੋਚੀਆਂ, ਹੁਣ ਕਾਹਤੋਂ ਸੋਚਦੇ ਹੋ? ਕਿਉਂਕਿ ਹੁਣ ਇੱਕ ਪਰਿਵਾਰਕ ਮੈਂਬਰ ਚਲਾ ਗਿਆ। ਹੁਣ ਆਪਦੇ ਆਪ ਨੂੰ ਸੱਚਾ ਸਾਬਤ ਕਰਨ ਲੱਗ ਜਾਓ ਲੋਕਾਂ ਮੂਹਰੇ। ਲੋਕ ਪਾਗਲ ਨਹੀਂ ਹੈਗੇ, ਲੋਕਾਂ ਨੂੰ ਸਾਰਾ ਕੁਝ ਹੀ ਪਤਾ ਹੈ। ਹੁਣ ਆ ਜਾਓ ਅੱਗੇ, ਤੁਹਾਨੂੰ ਦਿਖਾਉਣੇ ਆ ਹਜੇ ਹੋਰ ਵੀ।
ਨਹੀਂ, ਇਹ ਵੀਰ ਜੀ ਮਿਲਣ ਆਏ ਸੀਗੇ ਮੰਮੀ ਡੈਡੀ ਤੇ ਮੇਰਾ ਭਣਵਈਆ, ਇਹ ਵੈਸੇ ਦੀਵਾਲੀ ਦੇਣ ਮੈਨੂੰ ਆਏ ਸੀ।
ਲੈ ਬਿਆਨ ਮਿਲਦੇ ਆ ਕੋਈ ਇਹਨਾਂ ਦੇ? ਉਹ ਰਿਪੋਰਟਰ ਕਹਿੰਦਾ ਤੁਹਾਡਾ ਭਣਵਈਆ ਕੀ ਕੀ ਕਰਨ ਆਏ ਸੀ? ਕਹਿੰਦੀ ਕੁਛ ਨਹੀਂ, ਇਹ ਤਾਂ ਮਿਲਣ ਆਏ ਸੀ, ਦੀਵਾਲੀ ਦੇਣ ਆਏ ਸੀ ਮੇਰੀ ਮਾਂ ਤੇ ਮੇਰਾ ਭਣੋਈਆ। ਪਹਿਲਾਂ ਤਾਂ ਕਹਿੰਦੀ ਸੀ ਫੋਨ ਲਾ ਕੇ ਬੁਲਾਇਆ, ਕਹਿੰਦੀ ਮੈਂ ਉਹਨਾਂ ਨੂੰ ਫੋਨ ਲਾ ਕੇ ਬੁਲਾਇਆ ਵੀ ਇਹਨਾਂ ਨੂੰ ਵੀ ਪਤਾ ਲੱਗੇ ਵੀ ਸਾਡੇ ਵੀ ਪਿੱਛੇ ਕੋਈ ਹੈਗਾ ਗਾ। ਤੂੰ ਸਰੇਆਮ ਝੂਠ ਬੋਲੀ ਜਾਂਦੀ ਐ, ਤੂੰ ਸਰੇਆਮ ਝੂਠ ਬੋਲ ਰਹੀ ਐ। MEHAK ਦੀ ਮੰਮੀ, ਤੂੰ ਦੱਸ ਵੀ ਗੱਲ ਕੀ ਆ ਅਸਲ 'ਚ, ਤੇਰੇ ਆਪਦੇ ਬਿਆਨ ਨਹੀਂ ਮਿਲਦੇ। ਪਹਿਲਾਂ ਕਹਿੰਦੀ ਮੈਂ ਫੋਨ ਲਾ ਕੇ ਇਹਨਾਂ ਨੂੰ ਬੁਲਾਇਆ, ਤੇ ਹੁਣ ਕਹਿੰਦੀ ਇਹ ਦੀਵਾਲੀ ਦੇਣ ਆਏ ਸੀ।
ਨਾਲੇ ਤਾਂ ਕਾਂਡ ਤਾਂ ਦੀਵਾਲੀ ਤੋਂ ਇੱਕ ਦਿਨ ਪਹਿਲਾਂ ਹੋਇਆ। ਆਪਦੇ ਬਿਆਨ ਹੀ ਨਹੀਂ ਮਿਲਦੇ, ਆਪ ਹੀ ਝੂਠ ਬੋਲੀ ਜਾਂਦੀ ਹੈ। ਦੱਸ ਕੀ ਬਣੂਗਾ ਤੇਰਾ? ਤੂੰ ਸੱਚੀ ਗੱਲ ਦੱਸ ਲੋਕਾਂ ਨੂੰ ਵੀ ਗੱਲ ਕੀ ਹੈ। ਦੀਵਾਲੀ ਦੇਣ ਆਏ ਸੀ, ਕਦੇ ਕਹਿ ਦਿੰਦੀ ਆ ਮੈਨੂੰ ਫੋਨ ਲਾ ਕੇ ਮੈਂ ਇਹਨਾਂ ਨੂੰ ਬੁਲਾਇਆ ਵੀ ਮੇਰੇ ਘਰ ਵਾਲੇ ਨੇ ਸੋਨੂ ਨੇ ਕਿਹਾ ਸੀ ਵੀ ਬੁਲਾ ਲਾ ਉਹਨਾਂ ਨੂੰ, ਵੀ ਇਹਨੂੰ ਵੀ ਪਤਾ ਲੱਗੇ ਵੀ ਆਪਣੇ ਪਿੱਛੇ ਵੀ ਕੋਈ ਹੈਗਾ। ਕੋਈ ਤੁੱਕ ਹੈ ਗੱਲ 'ਚ ਹੁਣ ਇਹ 'ਚ? ਹੱਦ ਹੀ ਹੋਈ ਪਈ।
ਵਧੀਆ ਅਸੀਂ ਆਪਣੀ ਵੀ 16 ਸਾਲ ਹੋ ਗਏ ਮੇਰੇ ਵਿਆਹ ਨੂੰ, ਵਧੀਆ ਅਸੀਂ ਆਪਣੀ ਪੈਲੀ ਬੀਜਦੇ ਆ।
ਲੜਾਈ ਦਾ 16 ਸਾਲ ਹੋ ਗਏ ਸਾਡੇ ਵਿਆਹ ਨੂੰ, ਬੱਲੇ ਓ ਤੇਰੇ, 16 ਸਾਲ ਵਿਆਹ ਨੂੰ ਹੋ ਗਏ ਹੈ, 18 ਸਾਲ ਦੀ ਤੇਰੀ ਕੁੜੀ ਹੈ, ਇਹ ਕਿਵੇਂ ਹੋ ਗਿਆ ਹੈ? 18 ਸਾਲ ਦੀ ਤਾਂ ਮੈਂ ਕਜੇ ਹੁਣ ਹੋਈ ਹੈ 13 ਤਰੀਕ ਨੂੰ, ਪਤਾ ਨਹੀਂ ਕਿੰਨੇ ਨੂੰ। ਝੂਠ ਤਾਂ ਤੂੰ ਸਰੇਆਮ ਬੋਲੀ ਜਾਂਦੀ ਹੈ, ਇੱਥੋਂ ਪਤਾ ਲੱਗਦਾ ਵੀ ਝੂਠ ਬੋਲਦੀ ਹੈ। 16 ਸਾਲ ਸਾਡੇ ਵਿਆਹ ਨੂੰ ਹੋ ਗਏ ਤੇ 18 ਸਾਲ ਦੀ ਕੁੜੀ ਹੋ ਗਈ, ਇਹਦਾ ਕੀ ਮਤਲਬ ਸਮਝੀਏ ਵੀ ਕੁੜੀ ਨਾਲ ਆਈ ਸੀ, ਵੀ ਮਹਿਕ ਨਾਲ ਆਈ ਸੀ? ਮਾੜਾ ਮੋਟਾ ਬੀਬਾ ਜੀ ਦੇਖ ਕੇ ਬੋਲੋ। ਰਿਪੋਰਟਰ ਸਾਹਿਬ ਇਹਨੂੰ ਪੁੱਛੋ ਵੀ ਜੇ 16 ਸਾਲ ਵਿਆਹ ਨੂੰ ਹੋ ਗਏ ਤੇ 18 ਸਾਲ ਦੀ ਕੁੜੀ ਕਿਵੇਂ ਹੋ ਗਈ? ਕਮਾਲ ਹੋ ਗਈ ਯਾਰ, ਝੂਠ ਤੇ ਝੂਠ ਬੋਲੀ ਜਾਂਦੇ ਹੋ ਤੁਸੀਂ। ਜ਼ਮੀਨ ਦਾ ਰੌਲਾ ਨਹੀਂ ਹੈਗਾ ਇਹ, ਅਸਲੀ ਗੱਲ ਦੱਸੋ ਵੀ ਕੁੜੀ ਕਰਕੇ ਹੋਇਆ। ਕੁੜੀ ਮੂਹਰੇ ਚੱਲਦੀ ਹੈ ਤੇ ਮਾਂ ਦਾ ਵਿਆਹ ਹਜੇ 16 ਸਾਲ ਹੋਏ ਨੇ। ਵਾਹ ਉਹ ਤੁਹਾਡੇ, ਵਾਹ ਜੀ ਵਾਹ, ਸਰੇਆਮ ਝੂਠ ਤੇ ਝੂਠ। ਉਧਰ ਕੁੜੀ INTERVIEW 'ਚ ਝੂਠ ਬੋਲ ਕੇ ਆ ਗਈ, ਇੱਧਰ ਮਾਂ ਬੋਲੀ ਜਾਂਦੀ ਹੈ। ਹੁਣ ਤਾਂ ਮਾੜੀ ਮੋਟੀ ਸ਼ਰਮ ਕਰ ਲੋ, ਘਰੋਂ ਤੁਹਾਡੇ ਇੱਕ ਜੀਵ ਆ ਗਿਆ ਤੁਹਾਡੇ ਕਰਕੇ, ਹੁਣ ਤਾਂ ਸੱਚ ਦੱਸ ਦੋ ਲੋਕਾਂ ਨੂੰ। 16 ਸਾਲ ਵਿਆਹ ਨੂੰ ਹੋ ਗਏ ਤੇ ਕੁੜੀ 18 ਸਾਲ ਦੀ ਹੋ ਗਈ, ਇਹ ਕਿਵੇਂ ਹੋ ਗਈ? ਕੁੜੀ ਕੋਈ ਗਮਲੇ ਚ ਲਾਈ ਸੀ ਵੀ ਕੁੜੀ ਉਹੀ ਹੋ ਗਈ 18 ਸਾਲ ਦੀ, ਮੂਹਰੇ ਲੰਘ ਗਈ ਕੁੜੀ। ਝੂਠ ਤੇ ਝੂਠ ਬੋਲੇ, ਤਾਂ ਹੀ ਕਹਿੰਦੇ ਨੇ ਵੀ ਤਾਂ ਹੀ ਸਾਨੂੰ ਲੋਕ ਫੋਨ ਕਰਦੇ ਨੇ ਵੀ ਇਹਨਾਂ ਦੋਨਾਂ ਕਰਕੇ ਹੋਇਆ, ਵੀ ਜ਼ਮੀਨ ਦਾ ਕੋਈ ਰੌਲਾ ਨਹੀਂ ਸੀ। ਕਹਿੰਦੇ ਇੰਨਾ ਟਾਈਮ ਹੋ ਗਿਆ, ਉਦੋਂ ਦਾ ਕਿਉਂ ਨਹੀਂ ਉਹ ਬੋਲਿਆ, ਵੀ ਉਹਨੇ ਹੁਣੀ ਐ ਕਿਉਂ ਕਰਿਆ? ਤੁਹਾਨੂੰ ਆਪ ਹੀ ਨਹੀਂ ਪਤਾ ਲੱਗਦਾ ਤੁਸੀਂ ਬੋਲਣਾ ਕੀ ਹੈ, ਝੂਠ ਤੇ ਝੂਠ ਬੋਲੀ ਜਾਂਦੀ ਹੈ। 18 ਸਾਲ ਦੀ ਤਾਂ ਤੁਹਾਡੀ ਕੁੜੀ ਆ, 16 ਸਾਲ ਤੁਹਾਡੇ ਵਿਆਹ ਨੂੰ ਹੋ ਗਏ, ਇਹ ਕਿਵੇਂ ਹੋ ਗਿਆ? ਗਲਤ ਬਣ ਗਿਆ ਹੋਣਾ, ਆਧਾਰ ਕਾਰਡ ਗਲਤ ਬਣਿਆ ਹੋਣਾ। ਸ਼ਰਮ ਲਾਹੀ ਇਹਨਾਂ ਨੇ ਯਾਰ, ਹਜੇ ਵੀ ਨਹੀਂ ਸ਼ਰਮ ਆਉਂਦੀ ਇਹਨਾਂ ਨੂੰ। ਕਿਵੇਂ ਲਿਸਕੀ ਪਿਸਕੀ ਪਈ ਹੈਗੀ, ਤੁਹਾਨੂੰ ਲੱਗਦਾ ਵੀ ਘਰੇ ਮਰਗ ਹੋਈ ਹੈ?
ਦਾ ਪੱਤਾ ਲਿਆਉਂਦੇ ਸੀ, ਪਰ ਮੈਂ ਤਾਂ ਅੱਜ ਜਮਾਂ ਹੱਥ ਲੋਗੀ, ਮੇਰਾ ਬੰਦਾ ਕਮਾਉਣ ਵਾਲਾ ਦੁਨੀਆ ਤੋਂ ਗਿਆ ਚਲਾ।
ਮੇਰਾ ਪਤੀ ਦੁਨੀਆ ਤੋਂ ਗਿਆ, ਮੈਂ ਤਾਂ ਜਮਾਂ ਹੱਥਲ ਹੋ ਗਈ, ਮੈਨੂੰ ਤਾਂ ਇਨਸਾਫ ਮਿਲਣਾ ਚਾਹੀਦਾ। ਕਮਾਉਣ ਵਾਲਾ ਇਕੱਲਾ ਹੋਈ ਸੀ। ਜਿਹੜੀ ਤੇਰੀ ਕੁੜੀ ਲੋਕਾਂ ਤੋਂ 20 20 25 25 30 30 ਹਜ਼ਾਰ ਖਾ ਗਈ, ਤੇਰੀ ਬੈਂਕ ਖਾਤੇ ਦੇ ਵਿੱਚ ਆਏ ਨੇ, ਉਹ ਬੰਦੇ ਕਮਾਉਂਦੇ ਨਹੀਂ ਸੀ? ਉਹਨਾਂ ਕੋਲੇ ਹਰਾਮ ਦੀ ਕਮਾਈ ਸੀ ਸਤਿਗੁਰ ਚਹਿਲ ਕੋਲੇ, ਜਿਹਦੇ ਨਾਲ ਤੂੰ ਵੀ ਗੱਲ ਕਰਦੀ ਸੀ। ਉਹਨਾਂ ਨੂੰ ਇਨਸਾਫ ਕੌਣ ਦਊ? ਉਹਨਾਂ ਦੇ ਪੈਸੇ ਕੌਣ ਮੋੜੂ? ਅੱਛਾ, ਤੇਰਾ ਬੰਦਾ ਕਮਾਈ ਕਰਦਾ ਸੀ, ਉਹ ਤੁਹਾਡੇ ਵਿੱਚ ਉਹ ਰਗੜਿਆ ਗਿਆ ਵਿਚਾਰਾ।
ਜਿਹੜੇ ਸਤਿਗੁਰ ਚਹਿਲ ਨੇ ਪੈਸੇ ਪਾਏ ਨੇ, ਜਿਹੜੇ ਘਰੇ ਗਿਫਟ ਆਉਂਦੇ ਸੀ, ਉਹ ਬੰਦਿਆਂ ਦੀ ਕਮਾਈ ਨਹੀਂ ਸੀਗੀ। ਜਿਹੜੀ ਕੁੜੀ ਤੇਰੇ ਖਾਤੇ 'ਚ ਪਾਉਂਦੀ ਸੀ, ਉਹ ਕਮਾਈ ਨਹੀਂ ਹੈਗੀ? ਉਹ ਨਹੀਂ ਕਦੇ ਪੁੱਛਿਆ ਵੀ ਕਿੱਥੋਂ ਆਏ ਨੇ। ਹਰ ਇੱਕ ਨੂੰ ਆਪਦੇ ਬੰਦੇ ਦੀ ਕਮਾਈ ਵਧੀਆ ਲੱਗਦੀ ਹੈ, ਜਿਹਦੇ ਨਾਲ ਗੱਲਾਂ ਕਰਦੀ ਸੀ ਤੂੰ ਆਪ। ਬੱਲੇ ਉਹ ਤੁਹਾਡੇ, ਜੇ ਪਹਿਲਾਂ ਚੱਜ ਦੀਆਂ ਚੀਜ਼ਾਂ ਕਰੀਆਂ ਹੁੰਦੀਆਂ ਤਾਂ ਆਹ ਦਿਨ ਆਉਂਦੇ? ਤੇਰਾ ਬੰਦਾ ਤੇਰੇ ਕੋਲੇ ਹੁੰਦਾ। ਉਹ ਸਾਊ ਸੀ ਤਾਂ ਕਰਕੇ ਉਹ ਤੁਹਾਡੇ ਵਿੱਚ ਰਗੜਿਆ ਗਿਆ। ਮੈਂ ਤਾਂ ਹੱਥਲ ਹੋ ਗਈ, ਹੱਥਲ। ਕੁੜੀ ਦੇ ਬਾਰੇ ਵੀ ਗੱਲ ਕਰ, ਕੁੜੀ ਦੀ ਕਿਉਂ ਨਹੀਂ ਗੱਲ ਕਰਦੀ? ਪਤਾ ਵੀ ਕਾਂਡ ਉਹਦੇ ਕਰਕੇ ਹੋਇਆ।
ਪਰਿਵਾਰ 'ਚ ਤਾਂ ਅਸੀਂ ਮਾਂ ਪੁੱਤ ਰਹਿ ਗਏ।
ਤੁਹਾਡਾ ਇੱਕ ਬੇਟਾ ਹੀ ਹੈ?
ਮੇਰਾ ਇੱਕ ਬੇਟਾ ਹੈ।
ਤੇ ਬੇਟੀ ਤੁਹਾਡੀ?
ਬੇਟੀ ਦੀ ਮੈਰਿਜ ਹੋ ਗਈ ਸੀ।
ਓ ਤੇਰਾ ਬਹਿ ਜੇ ਤੇਰਾ ਬੇੜਾ। ਰਿਪੋਰਟਰ ਕਹਿੰਦਾ ਤੁਸੀਂ ਫੈਮਿਲੀ ਚ ਕੌਣ ਕੌਣ ਆ? ਮੈਂ ਆ, ਕਹਿੰਦੀ ਮੇਰਾ ਬੇਟਾ। ਰਿਪੋਰਟਰ ਨੂੰ ਪਤਾ ਹੈ ਕਿਸੇ ਮਾੜਾ ਮੋਟਾ ਤਾਂ ਉਹਨੂੰ ਵੀ ਪਤਾ ਹੀ ਹੈ। ਕਹਿੰਦਾ ਤੁਹਾਡੀ ਬੇਟੀ, ਉਹਦੀ ਮੈਰਿਜ ਹੋ ਗਈ। ਦੱਸਦੀ ਕਿਉਂ ਨਹੀਂ ਵੀ ਬੇਟੀ ਭੱਜ ਗਈ ਹੈ? ਜਿਹਨੂੰ ਭਜਾ ਕੇ ਲੈ ਗਈ ਉਹ 17 ਸਾਲ ਦਾ, ਵੀ ਸਾਰਾ ਕਾਂਡ ਉਹਦੇ ਕਰਕੇ ਹੋਇਆ। ਹਜੇ ਵੀ ਉਹਦੀ ਹਮਾਇਤੀ ਬਣੀ ਪਈ ਹੈ। ਦੇਖੋ, ਹਜੇ ਵੀ ਉਹਦੀ ਹਮਾਇਤੀ ਬਣੀ ਪਈ ਹੈ। ਜਿਹਨੂੰ ਗੁੱਸਾ ਹੋਵੇ ਉਹ ਇਹ ਹੁਣ ਪਤਾ ਇੱਥੇ ਦਾ ਬਿਆਨ ਕੀ ਹੁੰਦਾ? ਜਿਹਨੂੰ ਗੁੱਸਾ ਹੁੰਦਾ, ਇਹਨੇ ਐਂ ਕਹਿਣਾ ਸੀ ਵੀ ਮੈਂ ਤੇ ਮੇਰਾ ਬੇਟਾ, ਬੇਟੀ ਤਾਂ ਸਾਡੇ ਲਈ ਮਰ ਗਈ ਸਾਡੀ, ਐਂ ਕਹਿਣਾ ਸੀ ਇਹਨੇ ਇੱਥੇ। ਪਰ ਨਾ, ਬੇਟੀ ਤੇ ਪਰਦਾ ਪਾਉਣਾ, ਬੇਟੀ ਤਾਂ ਲਾਡਲੀ ਹੈ, ਬੇਟੀ ਖਰਚਾ ਭੇਜਦੀ ਹੈ। ਕਿਹਾ ਕਿਉਂ ਨਹੀਂ ਵੀ ਬੇਟੀ ਭੱਜ ਗਈ? ਪਹਿਲਾਂ ਵੀ ਵਿਆਹ ਹੋਇਆ, ਦੂਜੀ ਵਾਰੀ ਫੇਰ ਭੱਜ ਗਈ। ਵੀ ਉਹਦੇ ਕਰਕੇ ਦਾਦਾ ਬੋਲਦਾ ਸੀ ਵੀ ਇਹਨੂੰ ਕੰਟਰੋਲ 'ਚ ਰੱਖੋ, ਇਹਦਾ ਵਿਆਹ ਕਰ ਦਿੰਨੇ ਆਪਾਂ, ਪੈਸੇ ਤੁਹਾਨੂੰ ਮੈਂ ਦੇ ਦਿੰਨਾ। ਦੱਸਦੀ ਕਿਉਂ ਨਹੀਂ? ਉਹਨੂੰ ਕਿਉਂ ਸਹਿ ਦਿੰਨੀ ਐ? ਜੇ ਉਹਨੂੰ ਸਹਿ ਦਿੱਤੀ ਤਾਂ ਹੀ ਐਡਾ ਵੱਡਾ ਉਹ ਕਾਂਡ ਕਰਦੀ ਹੈ ਹਰ ਇੱਕ ਵਾਰੀ। ਹੁਣ ਤੁਸੀਂ ਐਡੇ ਐਡੇ ਮੁੱਦੇ ਉਠਾ ਰਹੇ ਹੋ ਵੀ ਐਂ ਕਰ ਦਾਂਗੇ, ਐਂ ਕਰ ਲਾਂਗੇ, ਇਹ ਚੀਜ਼ਾਂ ਕਰਨ ਦਾ ਕੋਈ ਫਾਇਦਾ ਨਹੀਂ। ਹਜੇ ਵੀ ਤੁਸੀਂ ਸਹਿ ਦੇਈ ਜਾਂਦੇ ਹੋ। ਪਰਸੋਂ ਚੌਥੇ ਮੈਂ ਗੱਲ ਕਰੀ ਤੁਹਾਡੇ ਨਾਲ, ਉਦੋਂ ਤਾਂ ਕਹਿਤੀ ਸਾਡੇ ਲਈ ਮਰ ਗਈ ਉਹ, ਅਸੀਂ ਤਾਂ ਉਹਦੀਆਂ ਲੱਤਾਂ ਵੱਢ ਦਾਂਗੇ, ਇਹ ਕਰ ਦਾਂਗੇ, ਉਹ ਕਰ ਦਾਂਗੇ, ਤੇ ਅੱਜ ਕਹਿੰਦੇ ਮੇਰੀ ਬੇਟੀ ਦਾ ਵਿਆਹ ਹੋ ਗਿਆ। ਬੇਟੀ ਬੜੀ ਡੋਲੇ ਚ ਤੋਰੀ ਹੈਗੀ। 10 ਦਿਨ ਨੂੰ ਇਹ ਨਹੀਂ ਪਤਾ ਬੇਟੀ ਫੇਰ ਘਰੇ ਆ ਜੇ। ਸਾਰਾ ਪਿੱਟ ਸਿਆਪਾ ਹੀ ਬੇਟੀ ਦਾ। ਬੇਟੀ ਬੜੀ ਨਿਮਰਤ ਖਹਿਰਾ ਤੁਹਾਡੀ। ਸ਼ਰਮ ਕਰੋ ਮਾੜੀ ਮੋਟੀ ਵੀ ਸਾਰਾ ਕੁਝ ਕਰਿਆ ਕਰਾਇਆ ਬੇਟੀ ਦਾ, ਫੇਰ ਨਹੀਂ ਤੁਸੀਂ ਹਟਦੇ। ਜਿਹਦੇ ਨਾਲ ਮੇਰੀ ਗੱਲ ਹੋਈ ਹੈ ਨਾ, ਉਹ ਪਤਾ ਕਿਹਾ ਸੀ? ਕਹਿੰਦਾ ਸੀ ਲੱਤਾਂ ਵੱਢ ਦਾਂਗੇ, ਇਹ ਕਰ ਦਾਂਗੇ, ਜੇ ਸਾਨੂੰ ਪਤਾ ਸੀ ਇਹ ਸਿਰਫ ਗੱਲਾਂ ਨੇ, ਇਹ ਹਜੇ ਵੀ ਉਹਦੇ ਨਾਲ ਗੱਲ ਕਰਦੀ ਹੈ। ਠੀਕ ਹੈ, ਕਰਦੀ ਹੋਊਗੀ ਪੱਕਾ। ਬੇਟੀ ਦਾ ਵਿਆਹ ਹੋ ਗਿਆ, ਬੇਟੀ ਬੜੀ ਠੋਲੂ ਸਿੱਟ ਕੇ ਤੋਰੀ ਹੈ। ਬੇਟੀ ਨੇ ਦੋ ਵਾਰੀ ਕਾਂਡ ਕਰੇ, ਹੁਣ ਨਿੱਕੇ ਜਵਾਕ ਨੂੰ ਭਜਾ ਕੇ ਲੈ ਗਈ। ਸਾਰੀਆਂ ਕਰਤੂਤਾਂ ਹੀ ਉਹਦੀਆਂ ਨੇ। ਉਹ ਤੇ ਪਰਦਾ ਪਾਈਆਂ, ਉਹ ਤੇ ਨਹੀਂ ਆਂਚ ਆਉਣ ਦੇਣੀ ਨਾ।
ਦਾਦਾ ਚੁਕਾ ਦਿਓ, ਦਾਦਾ ਚੁਕਾ ਦਿਓ। ਵਾਹ ਵੇ ਤੁਹਾਡੇ। ਕੁੱਲ ਮਿਲਾ ਕੇ ਦੇਖ ਲਿਆ ਵੀ ਹਜੇ ਵੀ ਉਹਨੂੰ ਸਹਿ ਦਿੱਤੀ ਜਾਂਦੀ ਹੈ, ਠੀਕ ਹੈ। ਜਿੰਨਾ ਚਿਰ ਮਾਂ ਪਿਓ ਦੇ ਜਵਾਕਾਂ ਨੂੰ ਸਹਿ ਦੇਈ ਜਾਂਦੇ ਆ, ਉਨਾ ਚਿਰ ਘਰ ਦਾ ਕੁਛ ਨਹੀਂ ਬਣ ਸਕਦਾ, ਨਾ ਇਹ ਸੁਧਰ ਸਕਦੇ ਨੇ। ਇਹ ਦਿਨ ਆਉਂਦੇ ਹੀ ਨਾ, ਤੁਹਾਨੂੰ ਪਹਿਲਾਂ ਹੀ ਸਮਝਾਉਂਦੇ ਰਿਹਾ ਵੀ ਇਹਨੂੰ ਕੰਟਰੋਲ 'ਚ ਰੱਖੋ, ਕੰਟਰੋਲ 'ਚ ਰੱਖੋ। ਜਦੋਂ ਇੱਕ ਅੱਧਾ ਘਰ ਦਾ ਜੀ ਗਿਆ, ਫੇਰ ਤੁਸੀਂ ਫੇਰ INTERVIEW ਦੇਈ ਜਾਓ। ਕੀ ਫਾਇਦਾ ਇਹ ਚੀਜ਼ਾਂ ਦਾ? ਕੋਈ ਫਾਇਦਾ ਨਹੀਂ ਵੱਡੀਆਂ ਵੱਡੀਆਂ ਗੱਲਾਂ ਮਾਰਨ ਦਾ। ਸੱਚ ਦੱਸੋ ਲੋਕਾਂ ਨੂੰ ਸੱਚ, ਥੱਲੇ ਕਮੈਂਟਾਂ 'ਚ ਦੇਖ ਲਓ ਵੀ ਕੀ ਸੱਚ ਸੀਗਾ ਜਿੱਥੇ ਤੁਸੀਂ INTERVIEW ਦਿੱਤੀ ਹੈ, ਵੀ ਲੋਕ ਤੁਹਾਨੂੰ ਕੀ ਕਹਿ ਰਹੇ ਨੇ। ਅੱਧਾ ਪਿੰਡ ਤਾਂ ਤੁਹਾਡੇ ਖਿਲਾਫ ਬੋਲੀ ਜਾਂਦਾ ਵੀ ਇਹ ਸਹੀ ਨਹੀਂ, ਸਹੀ ਨਹੀਂ ਹੈਗੇ। ਆਪਦਿਆਂ ਨੇ ਤੁਹਾਡਾ ਕੀ ਸਾਥ ਦੇਣਾ? ਕੋਈ ਤਾਂ ਤੁਹਾਡਾ ਆਪਦਾ ਆ ਕੇ ਤੁਹਾਡੇ ਨਾਲ ਸਾਥ ਦੇਵੇ। ਆਪ ਹੀ ਬਿਆਨਾਂ ਤੋਂ ਮੁੱਕਰੀ ਜਾਂਦੀ ਹੈ, ਕਹਿੰਦੀ ਮੈਂ ਫੋਨ ਲਾ ਕੇ ਬੁਲਾਏ ਸੀ ਤੇ ਇਹ ਦੀਵਾਲੀ ਦੇਣ ਆਏ ਸੀ। ਕਮਾਲ ਹੋ ਗਈ, 16 ਸਾਲ ਹੋ ਗਏ ਵਿਆਹ ਹੋਏ ਨੂੰ ਤੇ 18 ਸਾਲ ਦੀ MEHAK ਹੋ ਗਈ। ਵਾਹ ਜੀ ਵਾਹ, ਹੋ ਸਕਦੀ ਹੈ, ਲੰਘ ਜਾਂਦੇ ਕਈ ਵਾਰ, ਪਤਾ ਹੀ ਨਹੀਂ ਲੱਗਦਾ, ਉਹੀ ਕੰਪਲੇਨ ਪਿਆ ਤਾਂ ਉਹ ਉਮਰ ਉਹੀ ਵੱਧ ਜਾਂਦੀ ਹੈ ਕਈ ਵਾਰੀ। ਰੱਬ ਹੀ ਬਚਾਵੇ। ਹਾਂਜੀ, ਕਿਵੇਂ ਲੱਗੀ ਅੱਜ ਦੀ ਵੀਡੀਓ? ਵੀਡੀਓ ਤਾਂ ਚਲੋ ਕੀ ਸੀ ਇਹ ਤਾਂ ਆਪਾਂ ਹੁਣ ਇਹਨਾਂ ਨਾਲ ਤੇ ਤੁਸੀਂ ਦੇਖ ਲਓ ਯਾਰ ਵੀ ਆਪਦੇ ਹੀ ਨਹੀਂ ਇਹਦੇ ਬਿਆਨ ਮਿਲ ਰਹੇ ਵੀ ਮੈਂ ਕੀ ਬੋਲਣਾ ਤੇ ਕੀ ਕਹਿਣਾ, ਠੀਕ ਹੈ। ਇਹਨਾਂ ਦਾ ਪਰਿਵਾਰ ਦਾ MEHAK ਨੂੰ ਸਹਿ ਦੇਣਾ ਨਹੀਂ ਹਟਣਾ ਜਿੰਨਾ ਚਿਰ ਉਹਨੂੰ ਸਹਿ, ਹਜੇ ਵੀ ਉਹਨੂੰ ਸਹਿ ਦਿੰਦੇ ਨੇ, ਐਡਾ ਵੱਡਾ ਕਾਂਡ ਹੋ ਗਿਆ, ਪਰ ਨਾ ਉਹਨੂੰ ਸਹਿ ਪੱਕਾ ਦੇਣੀ ਹੈ। ਤੇ ਚਲੋ ਉਮੀਦ ਕਰਦਾ ਤੁਹਾਨੂੰ ਵੀਡੀਓ ਠੀਕ ਲੱਗੀ ਹੋਵੇਗੀ। ਤੇ ਸਾਨੂੰ ਦੁੱਖ ਸੀ ਵੀ ਇਹਨਾਂ ਦੇ ਇਹ ਪਰਿਵਾਰ ਨਾਲ ਇਹ ਚੀਜ਼ ਹੋਈ, ਪਰ ਇਹ ਹਜੇ ਵੀ ਉਹ ਕੁੜੀ ਨੂੰ ਸਹਿ ਦੇਈ ਜਾਂਦੇ ਨੇ। ਮੈਨੂੰ ਨਹੀਂ ਲੱਗਦਾ ਤੁਹਾਨੂੰ ਇੱਦਾਂ ਨਹੀਂ ਇਨਸਾਫ ਮਿਲਣਾ ਹੈਗਾ। ਇਹ ਚੀਜ਼ਾਂ ਕਰਕੇ ਅਸੀਂ ਤੇਲ ਪਾ ਲਾਂਗੇ, ਇਹ ਪਾ ਲਾਂਗੇ। ਕਹੋ ਵੀ ਕੁੜੀ ਸਾਡੀ ਸਾਡੇ ਲਈ ਮਰ ਚੁੱਕੀ ਹੈ। ਜਿਵੇਂ ਮੈਨੂੰ ਰਿਕਾਰਡਿੰਗਾਂ 'ਚ ਕਹਿੰਦੇ ਸੀ ਵੀ ਅਸੀਂ ਲੱਤਾਂ ਵੱਢ ਦਾਂਗੇ, ਉਹ ਚੀਜ਼ ਇੱਥੇ ਹੋਣੀ ਚਾਹੀਦੀ ਸੀ ਵੀ ਸਾਡੀ ਕੁੜੀ ਸਾਡੇ ਵੱਲੋਂ ਬੇਦਖਲ ਹੈ, ਵੀ ਅੱਜ ਤੋਂ ਬਾਅਦ ਸਾਡਾ ਉਹਦੇ ਨਾਲ ਕੋਈ ਲਾਗਾ ਦੇਗਾ ਨਹੀਂ। ਇਹ ਗੱਲ ਕਹਿਣੀ ਸੀ। ਕੁੜੀ ਦਾ ਵਿਆਹ ਹੋ ਗਿਆ, ਸ਼ਾਬਾਸ਼ ਏ ਤੁਹਾਡੇ। ਕੁੜੀ ਦਾ ਬੜਾ ਪੈਲਸ 'ਚ ਆਨੰਦ ਕਰਾ ਕੇ ਤੋਰੀ ਆ ਤੁਸੀਂ। ਚਲੋ ਮਿਲਦੇ ਹਾਂ ਜਲਦੀ ਅਗਲੀ ਵੀਡੀਓ ਦੇ ਨਾਲ, ਤੇ ਬਾਕੀ ਸਾਰਿਆਂ ਨੂੰ ਪਿਆਰ ਸਤਿਕਾਰ, ਗਲਤੀ ਗੁਸਤਾਖੀ ਮਾਫ ਕਰਿਓ। Okay, bye bye.